ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ।
ਸੰਯੁਕਤ ਮੋਰਚਾ! ਸੰਯੁਕਤ ਮੋਰਚਾ!
ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਸਾਰੀਆਂ ਜਥੇਬੰਦੀਆਂ ਦਾ ਏਕਾ
ਜਿੰਦਾਬਾਦ!
ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਭਾਰਤ ਬੰਦ ਦਾ ਜਿਹੜਾ 16 ਫਰਵਰੀ ਨੂੰ ਬੰਦ ਕਰਨਾ, ਉਹ 9 ਤਰੀਕ ਦਾ ਉਹਦੀ ਕਾਲ ਸੀਗੀ ਵੀ ਆਪਾਂ ਘਰ ਘਰ ਜਾ ਕੇ, ਦੁਕਾਨ ਦੁਕਾਨ ਤੇ, ਸਾਰੀਆਂ ਜਥੇਬੰਦੀਆਂ ਨਾਲ ਨੇ ਬਾਜ਼ਾਰ ਦੀਆਂ, ਸੁਨਿਆਰ ਯੂਨੀਅਨ, ਦੁਕਾਨਦਾਰ ਯੂਨੀਅਨ, ਰੈਡੀਮੇਡ ਯੂਨੀਅਨ, ਜਿੰਨੀਆਂ ਵੀ ਜਥੇਬੰਦੀਆਂ ਨੇ, ਟਰੱਕ ਯੂਨੀਅਨ, ਵਕੀਲਾਂ ਦੀਆਂ ਯੂਨੀਅਨ, ਸਾਰੀਆਂ ਸਾਡੇ ਨਾਲ ਨੇ। ਅੱਜ ਅਸੀਂ ਇਕੱਠੇ ਹੋ ਕੇ ਉਹ ਹਰੇਕ ਦੁਕਾਨਦਾਰ ਨੂੰ ਇਹ ਹੋਕਾ ਦੇ ਰਹੇ ਹਾਂ, ਸਾਰਿਆਂ ਦਾ ਉਤਸ਼ਾਹ ਵੀ ਮਿਲ ਰਿਹਾ ਵੀ 16 ਫਰਵਰੀ ਨੂੰ ਪੂਰਾ ਬਾਜ਼ਾਰ ਬੰਦ ਹੋਵੇਗਾ, ਇੱਕ ਵੀ ਚੀਜ਼ ਸੜਕ ਤੇ ਨਹੀਂ ਚੱਲੇਗੀ, ਰੋਡਵੇ ਵੀ ਚੱਕਾ ਜਾਮ ਹੋਵੇਗਾ। ਸਾਰੀਆਂ ਜਥੇਬੰਦੀਆਂ ਦਾ ਨਾਲ ਸਹਿਯੋਗ ਆ। ਇੰਨਾ ਕੁਛ ਕਹਿੰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ,
ਇਹਦੇ ਵਿੱਚ ਦੁਕਾਨਾਂ ਖੋਲ੍ਹੀਆਂ ਜਾਣਗੀਆਂ ਜਿਹੜੀਆਂ ਬਾਜ਼ਾਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸਹਿਯੋਗ ਨਾਲ ਦੇ ਰਹੇ ਨੇ?
ਹਾਂ ਜੀ, ਦੁਕਾਨਦਾਰ ਸਾਰੀਆਂ ਜਥੇਬੰਦੀਆਂ ਨਾਲ ਨੇ, ਉਹ ਸਹਿਯੋਗ ਦੇ ਰਹੇ ਨੇ। ਅਸੀਂ ਪਹਿਲਾਂ ਵੀ ਮਿਲ ਲਏ ਉਹਨਾਂ ਨੂੰ ਪਰਸੋਂ, ਅੱਜ ਵੀ ਉਹਨਾਂ ਦਾ ਨਾਲ ਸਾਡੇ ਸਹਿਯੋਗ ਆ, ਨਾਲ ਸਾਡੇ ਹੈਗੇ ਨੇ ਉਹ ਸਾਰੇ, ਉਹਨਾਂ ਦਾ ਸਹਿਯੋਗ ਆ ਵੀ ਸਾਰੇ ਦੁਕਾਨਾਂ ਬੰਦ ਕਰਨਗੇ ਉਹ।
ਸਰਪੰਚ ਸਾਹਿਬ, ਗੱਲ ਕਰੀਏ ਜਿਹੜਾ 16 ਤਰੀਕ ਦਾ ਬੰਦ ਦਾ ਤੁਸੀਂ ਐਲਾਨ ਕੀਤਾ, ਕਿਹੜੀਆਂ ਮੁੱਖ ਮੰਗਾਂ ਹੈਗੀਆਂ ਜਿਹੜੀਆਂ ਤੁਹਾਡੀਆਂ ਨੇ?
ਮੁੱਖ ਮੰਗਾਂ ਤਾਂ ਸਾਡੀਆਂ ਇਹੀ ਨੇ ਵੀ ਜਿਹੜੀਆਂ ਸਾਡੇ ਨਾਲ ਪਹਿਲਾਂ ਵਾਅਦੇ ਕਰਕੇ ਹੁਣ ਤਾਈਂ ਸਰਕਾਰ ਨੇ ਪੂਰੀਆਂ ਨਹੀਂ ਕਰੀਆਂ। ਐਮਐਸਪੀ ਆ, ਲਖੀਮਪੁਰ ਖੀਰੀ ਦੇ ਨੇ, ਬਿਜਲੀ ਬਿੱਲ ਲਾਗੂ ਕਰ ਰਹੇ ਨੇ, ਵੀ ਦੂਜੇ ਲਾ ਰਹੇ ਨੇ, ਆਪਣੇ ਮੀਟਰ ਲਾ ਰਹੇ ਨੇ, ਆਪਾਂ ਨੂੰ ਕੇਸ ਨਹੀਂ ਇਹਨਾਂ ਨੇ ਹੁਣ ਤਾਈਂ ਵਾਪਸ ਲਏ। ਇਹ ਮੰਗਾਂ ਨੇ ਆਦਿ ਜਾਣੀ ਬਹੁਤ ਨੇ ਮੰਗਾਂ ਤਾਂ ਹੁਣ ਕਿੰਨੀਆਂ ਗਿਣੀ ਜਾਵਾਂਗੇ। ਕੋਈ ਵੀ ਸਰਕਾਰ ਨੇ ਗੋੜੇਮਾਰੀ ਦਾ 18 ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਹੁਣ ਫੇਰ ਗੋਲੇ ਪੈ ਗਏ, ਅਜੇ ਤਾਈਂ ਸਰਕਾਰ ਸੁੱਤੀ ਪਈ ਆ। ਅਸੀਂ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਕੱਲ੍ਹ ਇੱਥੇ ਪੜੌਦੀ ਡੀਸੀ ਸਾਹਿਬ ਦੇ ਬੰਦੇ ਵੀ ਆਏ ਸੀ, ਉਹਨਾਂ ਨੂੰ ਵੀ ਲੋਕਾਂ ਨੇ ਡਿਮਾਂਡ ਕਰੀ ਆ, ਅਜੇ ਤਾਈਂ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਫਸਲਾਂ ਸਾਡੀਆਂ ਤਬਾਹ ਹੋ ਗਈਆਂ, ਪਹਿਲਾਂ ਵੀ ਆਲੂ ਮਾਰੇ ਗਏ, ਆਪ ਸਾਡੀ ਕਿੰਨੀ ਬੈਲਟ ਆਲੂਆਂ ਦੀ ਖਤਮ ਹੋ ਗਈ। ਸਰਕਾਰ ਇਸ ਦੀ ਸੁੱਤੀ ਪਈ ਹੈ, ਜਗਾਉਣ ਦਾ ਹੀ।
ਮੇਰਾ ਜੀ ਮੋਹਨ ਸਿੰਘ ਵਾਲਿਓ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮਾਛੀਵਾੜਾ ਸਾਹਿਬ। ਮੇਨ ਮੁੱਦਾ ਜੀ ਜੋ ਆਪਣੇ ਸੈਂਟਰ ਨਾਲ ਕਿਸਾਨ ਵੀਰ ਗਏ ਸੀਗੇ ਦਿੱਲੀ, ਉਸ ਟਾਈਮ ਜੋ ਪਰਚੇ ਹੋਏ ਨੇ ਕਿਸਾਨਾਂ ਤੇ ਉਹ ਵਾਪਸ ਨਹੀਂ ਲਿੱਤੇ ਇਹਨਾਂ ਨੇ। ਬਾਕੀ ਪੰਜਾਬ ਦੇ ਵਿੱਚ ਜੋ ਕੋਈ ਆਵਾਜ਼ ਚੱਕਦਾ ਉਹਦੇ ਤੇ ਪੁਲਿਸ ਕਾਰਵਾਈ ਕਰਦੇ ਨੇ। ਤੇ ਦੂਜੀ ਗੱਲ ਹੈ ਜੋ ਅੱਜ ਅਸੀਂ 16 ਫਰਵਰੀ ਨੂੰ ਆਪਣੇ ਭਾਰਤ ਬੰਦ ਦਾ ਸੱਦਾ ਦੇ ਰਹੇ ਹਾਂ, ਦੁਕਾਨਦਾਰ ਸਮਰਾਲੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ 16 ਫਰਵਰੀ ਸਾਥ ਦੇਣ ਤੇ
16 ਫਰਵਰੀ ਨੂੰ ਪੂਰਨ ਤੌਰ ਤੇ ਬੰਦ ਰਹੇਗਾ ਸਮਰਾਲਾ ਵੀ?
ਹਾਂ, ਬਿਲਕੁਲ ਬੰਦ ਰਹੇਗਾ ਜੀ ਸਰ, ਭਾਰਤ ਬੰਦ ਰਹੇਗਾ ਜੀ। ਅਸੀਂ ਤਾਂ ਹੀ ਤਾਂ ਬੇਨਤੀ ਕਰਦੇ ਹਾਂ ਦੁਕਾਨਦਾਰਾਂ ਨੂੰ ਕਿ ਸਾਡਾ ਸਹਿਯੋਗ ਦੇਣ।
ਦੁਕਾਨਦਾਰਾਂ ਦਾ ਕੀ ਕਹਿਣਾ, ਕਰਨਗੇ ਸਹਿਯੋਗ?
ਬਿਲਕੁਲ ਦੇਣਗੇ ਜੀ, ਅੱਗੇ ਵੀ ਸਾਡਾ ਦਿੱਲੀ ਗਏ ਆ, ਬਹੁਤ ਸਮਰਥਨ ਦਿੱਤਾ ਜੀ।
ਅਸੀਂ ਇੱਥੇ ਸੰਯੁਕਤ ਸਮੂਹ ਕਿਸਾਨ ਮੋਰਚੇ ਦੀ ਆਵਾਜ਼ ਤੇ ਇਕੱਠੇ ਹੋਏ ਹਾਂ, ਇਕੱਠੇ ਹੋ ਕੇ ਹੋਕਾ ਦੇ ਰਹੇ ਹਾਂ। ਜਿਹੜਾ 16 ਤਰੀਕ ਦਾ ਬੰਦ ਆ ਰਿਹਾ, ਉਹਦੇ ਵਿੱਚ ਜਿਹੜੀਆਂ ਮੰਗਾਂ, ਜਿਵੇਂ ਪ੍ਰਧਾਨ ਮੰਤਰੀ ਹੋਣੀ, ਇਹ ਜੁਮਲੇਬਾਜ਼ਾਂ ਦੀ ਸਰਕਾਰ ਹੈ। ਇਹਨੇ ਜਦੋਂ ਇਹਦੀ ਸਰਕਾਰ ਆਈ ਤੀ, ਕਿਹਾ ਤੀ ਵੀ ਮੈਂ ਜਿਹੜੀ MSP ਹੈ ਫਸਲਾਂ ਤੇ ਦਊਂਗਾ, ਪਲੱਸ ਸਵਾਮੀਨਾਥਨ ਦੇ ਰੇਟ C2FL। ਉਹ ਹਲੇ ਤੀ ਇਹਦਾ ਜੁਮਲਾ ਹੀ ਰਹਿ ਗਿਆ। ਕਹਿੰਦੇ ਇਹ ਤਾਂ ਜੁਮਲਾ ਤੀ, ਵੈਸੇ ਕਹਿਣਾ ਸੀਗਾ ਇੱਕੋ 15-15 ਲੱਖ। ਕਿੰਨੀਆਂ ਇਹਦੀਆਂ ਚੀਜ਼ਾਂ ਨੇ ਜਿਹੜੀਆਂ ਗਿਣਾ ਦਈਏ, ਉਹਦਾ ਹੀ ਜੂਠਾ ਪਾਣੀ ਭਗਵੰਤ ਮਾਨ ਨੇ ਪੀ ਲਿਆ। ਇਹ ਵੀ ਮਤਲਬ ਉਸੇ ਜੁਮਲਿਆਂ 'ਚ ਰਹਿ ਗਿਆ। ਕਿਸਾਨਾਂ ਦਾ ਕਰਜ਼ਾ ਮਾਫੀ, ਲਖੀਮਪੁਰ ਖੀਰੀ ਵਾਲੇ ਮਸਲੇ, ਜਿਹੜਾ ਉੱਥੇ ਉਹ ਅਜੇ ਮਿਸ਼ਰਾ ਟੈਣੀ, ਉਹ ਇਹਦਾ ਜਿਹੜਾ ਮੰਤਰੀ ਉਹ ਹਲੇ ਥੀਂ ਬਣਿਆ ਹੋਇਆ। ਉਹ ਆ ਹੁਣ ਪਿੱਛੇ ਭਲਮਾਨ ਬੀਬੀਆਂ ਆਪਣੀਆਂ ਉਹਨਾਂ ਨਾਲ ਹੋਇਆ, ਜੋ ਮਤਲਬ ਇਹ ਡਿਕਟੇਟ ਕਰ ਰਿਹਾ, ਉਹਦੇ ਵਾਸਤੇ ਜਿੰਨਾ ਵੀ ਲੋਕਾਂ 'ਚ ਗੁੱਸਾ ਇਹ ਕਰ ਰਿਹਾ। ਜਿਵੇਂ ਅੱਗੇ ਇਹਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਇੱਕ ਨੇ ਅੱਗੇ ਵਾਜਪੇਈ ਵੇਲੇ ਸ਼ਾਈਨਿੰਗ ਇੰਡੀਆ, ਸ਼ਾਈਨਿੰਗ ਇੰਡੀਆ, ਹੁਣ ਵੀ ਇਹ ਆਪਣੇ ਕਰ ਰਿਹਾ। ਇਹ ਇਹਦੇ ਸਰਕਾਰ ਤੋਂ ਹਲੇ ਜਾਤੀ ਸਰਕਾਰ ਆ, ਚੋਣ ਜਾਬਤਾ ਨਹੀਂ ਲੱਗਦਾ, ਜਾਤੀ ਇਹਦੇ ਤੋਂ ਲੋਕ ਡਰੇ ਹੋਏ ਹੀ ਉਹ ਕਰ ਰਹੇ ਨੇ, ਪਰ ਲੋਕਾਂ 'ਚ ਨਫ਼ਰਤ ਇਹਦੇ ਖਿਲਾਫ ਬਹੁਤ ਆ। ਇਹ ਟਿਕਣਾ ਨਹੀਂ ਹੈਗਾ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ, ਵਪਾਰੀਆਂ ਦੇ ਰੋਹ ਅੱਗੇ।
ਅੱਜ ਜਿਹੜਾ ਮਾਰਚ ਕੱਢਿਆ ਜਾ ਰਿਹਾ, ਕਿੱਥੋਂ ਕਿੱਥੇ ਕੱਢਿਆ ਜਾ ਰਿਹਾ, ਇਹਦਾ ਮੇਨ ਮੋਟੋ ਕੀ ਹੈ ਜਿਹੜਾ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਕੀ ਹੈ ਇਹ?
ਦੁਕਾਨਦਾਰਾਂ ਨੂੰ ਇਹ ਸਾਰੀਆਂ ਭਰਾਤਰੀ ਜਥੇਬੰਦੀਆਂ, ਜਿਵੇਂ ਬੈਂਕ ਇੰਪਲਾਈਆਂ ਫੈਡਰੇਸ਼ਨਾਂ ਨੇ, ਸਾਰੇ ਨੇ, ਉਹ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਮੂਹ ਵੀ ਆਪਾਂ ਆਪਣੀਆਂ ਆਹ ਮੰਗਾਂ ਨੇ, ਦੁਕਾਨਦਾਰਾਂ ਦੀਆਂ ਹੀ ਮੰਗਾਂ ਨੇ, ਤਾਂ ਅਡਾਨੀ ਅੰਬਾਨੀਆਂ ਦੇ ਹਵਾਲੇ ਕਰਨ ਲੱਗੇ ਹੋਏ ਨੇ ਦੇਸ਼ ਨੂੰ। ਦੁਕਾਨਦਾਰਾਂ ਦੀਆਂ, ਮੌਲਾਂ ਦੀਆਂ ਨੇ ਤੇ ਆਪਣੀਆਂ ਕਿਸਾਨਾਂ ਦੀਆਂ ਨੇ, ਵਪਾਰੀਆਂ ਦੀਆਂ ਨੇ, ਇਹ ਸਾਰੇ ਸਮੂਹ ਦੀਆਂ ਜਿੰਨੇ ਵੀ ਵਰਗ ਨੇ ਉਹਨਾਂ ਸਾਰਿਆਂ ਦੀਆਂ ਹੈਗੀਆਂ ਨੇ, ਉਹਦਾ ਇੱਕ ਗੁਲਦਸਤਾ ਬਣਿਆ। ਉਹ ਉਸ ਸਾਂਝੀ ਕਾਲ ਤੇ ਇਹ ਅੱਜ 16 ਦਾ ਬੰਦ ਜਿਹੜਾ ਕਰ ਰਹੇ ਆ ਸਾਰੇ ਕਸਬਿਆਂ 'ਚ, ਸ਼ਹਿਰਾਂ 'ਚ, ਇਹਨਾਂ ਦੀਆਂ ਐਸੋਸੀਏਸ਼ਨਾਂ ਨੂੰ ਜਿੰਨੀਆਂ ਵੀ ਨੇ, ਅੱਗੇ ਵੀ ਇਹ ਸਾਥ ਵੱਧ ਚੜ੍ਹ ਕੇ ਦਿੰਦੇ ਰਹੇ ਨੇ, ਹੁਣ ਵੀ ਇਹ ਕਹਿੰਦੇ ਨੇ। ਨਾਲੇ ਸਾਨੂੰ ਇਹ ਵੀ ਕਹਿੰਦੇ ਨੇ ਵੀ ਸਾਨੂੰ ਵੀ ਦੱਸੋ, ਲੰਗਰ ਪਾਣੀ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਇਹਨਾਂ ਦਾ ਬਹੁਤ ਧੰਨਵਾਦ ਆ ਸਾਰੇ।